ਗਿਆਨੀ ਜੈਲ ਸਿੰਘ ਨਗਰ ਦੇ ਵਿੱਚ ਆ 2 ਦਿਨ ਤੋਂ ਫਿਰ ਬਲੌਕੇਜ ਹੋਈ ਵੀ ਹੈ। ਕਮੇਟੀ ਦੇ ਮੁਲਾਜ਼ਮਾਂ ਦੀ ਵਿੱਚ ਅਫਸਰਾਂ ਦੀ ਮੈਂ ਵੱਡੀ ਪੱਧਰ ਤੇ ਨਲਾਇਕੀ ਸਮਝਦਾ ਵੀ 2 ਦਿਨ ਤੋਂ ਬਲੌਕੇਜ ਹੋਈ ਵੀ ਹੈ। ਸ਼ਾਇਦ ਅਧਿਕਾਰੀ ਹਲੇ ਪੁਰਾਣੀ ਹਵਾ 'ਚ ਘੁੰਮਦੇ ਆ ਵੀ ਇੱਥੇ ਬੀਜੇਪੀ ਦੀ, ਅਕਾਲੀ ਦਲ ਦੀ ਜਾਂ ਕਾਂਗਰਸ ਦੀ ਸਰਕਾਰ ਹੈ, 2-2 ਮਹੀਨੇ ਪਾਣੀ ਖੜਾ ਰਵੇ, ਕਿਸੇ ਨੇ ਪੁੱਛਣਾ ਨਹੀਂ ਹੈਗਾ। ਜਿਹਦੀ ਵੀ ਜ਼ਿੰਮੇਵਾਰੀ ਬਣਦੀ ਹੈ, ਉਹਦੇ ਖਿਲਾਫ ਬਣਦੀ ਕਾਰਵਾਈ ਕਰਾਓ। ਪੈਸੇ ਦੀ ਕੋਈ ਕਮੀ ਨਹੀਂ ਹੈ, ਸਰਕਾਰ ਵੱਲੋਂ ਹਰ ਚੀਜ਼ ਦਾ ਹੱਲ ਕਰਾ ਕੇ ਦੇਵਾਂਗੇ। ਜਿਹੜੇ ਮੁਲਾਜ਼ਮਾਂ, ਜਿਹੜੇ ਅਧਿਕਾਰੀਆਂ ਦੀ ਲਾਪਰਵਾਹੀ ਕਰਕੇ ਇਹ 2 ਦਿਨ ਤੋਂ ਪਾਣੀ ਖੜਾ, ਜਿਹੜੇ ਕੋਈ ਕਾਰਵਾਈ ਕਰਨ ਨਹੀਂ ਆਏ, ਉਹਨਾਂ ਦੇ ਖਿਲਾਫ ਜਿਹੜੀ ਉਹ ਕਾਰਵਾਈ ਹੋਊ।
ਜਿਹਦੀ ਵੀ ਤਕਲੀਫ ਹੋਈ ਹੈ ਹੋ ਜਾਣਾ।
ਰੋਪੜ ਸ਼ਹਿਰ ਦੇ ਵਿੱਚ ਸਭ ਨੂੰ ਪਤਾ ਕਿ ਕਈ ਜਗ੍ਹਾ ਦੇ ਉੱਪਰ ਸੀਵਰੇਜ ਦੀ ਬੜੀ ਵੱਡੀ ਸਮੱਸਿਆ ਹੈ, ਜਿਨ੍ਹਾਂ ਦੇ ਵਿੱਚੋਂ ਗਿਆਨੀ ਜੈਲ ਸਿੰਘ ਨਗਰ ਵੀ ਇੱਕ ਹੈ। ਗਿਆਨੀ ਜੈਲ ਸਿੰਘ ਨਗਰ ਦੇ ਵਿੱਚ ਆ 2 ਦਿਨ ਤੋਂ ਫਿਰ ਬਲੌਕੇਜ ਹੋਈ ਵੀ ਹੈ। ਇਹਦੇ 'ਚ ਕਮੇਟੀ ਦੇ ਮੁਲਾਜ਼ਮਾਂ ਦੀ ਵਿੱਚ ਅਫਸਰਾਂ ਦੀ ਮੈਂ ਵੱਡੀ ਪੱਧਰ ਤੇ ਨਲਾਇਕੀ ਸਮਝਦਾ ਵੀ 2 ਦਿਨ ਤੋਂ ਬਲੌਕੇਜ ਹੋਈ ਵੀ ਹੈ, ਪਰ ਕਿਸੇ ਨੇ ਆ ਕੇ ਸਾਰ ਨਹੀਂ ਲਈ। ਔਰ ਮੈਨੂੰ ਇਹਦੇ ਬਾਰੇ ਪਤਾ ਲੱਗਿਆ, ਮੈਂ ਅੱਜ ਸਵੇਰੇ ਆਪ ਇੱਥੇ ਪਹੁੰਚ ਗਿਆ ਆ ਕੇ, ਤੇ ਹਾਇਰ ਲੈਵਲ ਤੱਕ ਸੈਕਟਰੀ ਲੋਕਲ ਬਾਡੀ ਔਰ ਡਾਇਰੈਕਟਰ ਸਾਹਿਬ ਦੇ ਮੈਂ ਧਿਆਨ 'ਚ ਗੱਲ ਲਿਆਂਦੀ ਹੈ ਵੀ ਆਹ ਜਿਹੜੀ ਅਧਿਕਾਰੀਆਂ ਦੀ ਲਾਪਰਵਾਹੀ ਹੈ ਕਿ ਉਹ 2 ਦਿਨ ਤੋਂ ਇੱਥੇ ਠੀਕ ਕਰਨ ਨਹੀਂ ਆਏ। ਸ਼ਾਇਦ ਅਧਿਕਾਰੀ ਹਲੇ ਪੁਰਾਣੀ ਹਵਾ 'ਚ ਘੁੰਮਦੇ ਆ ਵੀ ਇੱਥੇ ਬੀਜੇਪੀ ਦੀ, ਅਕਾਲੀ ਦਲ ਦੀ ਜਾਂ ਕਾਂਗਰਸ ਦੀ ਸਰਕਾਰ ਹੈ, 2-2 ਮਹੀਨੇ ਪਾਣੀ ਖੜਾ ਰਵੇ, ਕਿਸੇ ਨੇ ਪੁੱਛਣਾ ਨਹੀਂ ਹੈਗਾ। ਪਰ ਮੌਕੇ ਤੇ ਆ ਕੇ ਇਹਨਾਂ ਨੂੰ ਹੱਲ ਕਰਨ ਲਈ ਵੀ ਕਿਹਾ ਔਰ ਮੈਂ ਸੈਕਟਰੀ ਲੋਕਲ ਬਾਡੀ ਨੂੰ ਬੇਨਤੀ ਕੀਤੀ ਹੈ ਵੀ ਜਿਹਦੀ ਵੀ ਜ਼ਿੰਮੇਵਾਰੀ ਬਣਦੀ ਹੈ, ਉਹਦੇ ਖਿਲਾਫ ਬਣਦੀ ਕਾਰਵਾਈ ਕਰਾਓ ਕਿ ਕਿਉਂ ਨਹੀਂ ਮੌਕੇ ਤੇ ਆ ਕੇ ਉਹਨਾਂ ਨੇ 2 ਦਿਨ ਤੋਂ ਸਾਰ ਲਈ। ਉਹਦੇ ਖਿਲਾਫ ਜਿਹੜੀ ਵੀ ਵਿਭਾਗੀ ਕਾਰਵਾਈ ਬਣਦੀ ਹੈ, ਉਹ ਕਰਨ ਲਈ ਸੈਕਟਰੀ ਲੋਕਲ ਬਾਡੀ ਨੂੰ ਬੇਨਤੀ ਕੀਤੀ ਹੈ। ਔਰ ਨਾਲ ਹੀ ਆ ਜਿੰਨੇ ਸਾਡੇ ਇੱਥੇ ਮਾਰਕੀਟ ਦੇ ਜਿਹੜੇ ਮਿੱਤਰ ਖੜੇ ਨੇ, ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਮੌਕੇ ਤੇ ਸਾਡੇ ਇਸ ਵਾਰਡ ਦੇ ਐਮਸੀ ਵੀ ਖੜੇ ਆ ਸਤਿਆਲ ਸਾਹਿਬ, ਤੇ ਨਾਲ ਹੀ ਜਿਹੜੇ ਮਿਊਨਿਸਪੈਲਿਟੀ ਦੀ ਸਾਰੀ ਟੀਮ ਖੜੀ ਹੈ ਔਰ ਪਲੱਸ ਸੀਵਰੇਜ ਬੋਰਡ ਦੀ ਵੀ ਖੜੀ ਹੈ। ਤੁਸੀਂ ਇਹਨਾਂ ਦੇ ਨਾਲ ਖੜ ਕੇ ਆਪ ਇਹਦਾ ਪੱਕਾ ਹੱਲ ਕਿਸ ਤਰ੍ਹਾਂ ਹੋ ਸਕਦਾ, ਪੱਕਾ ਕਿੱਧਰ ਨੂੰ ਪਾਈਪ ਪਾਣੀ ਕੀ ਹੋਣਾ, ਇਹਨਾਂ ਦੇ ਨਾਲ ਸਲਾਹ ਵਲਾ ਕਰਕੇ, ਇਹਨਾਂ ਦੀ ਤਕਨੀਕੀ ਸਲਾਹ ਮਹਿਕਮੇ ਵਾਲੇ ਦੀ ਹੁੰਦੀ ਹੈ, ਨਾਲ ਆਪਣੀ ਸਲਾਹ ਦੇ ਕੇ ਇਹਦਾ ਪੱਕੇ ਤੌਰ ਤੇ ਐਸਟੀਮੇਟ ਆਪਾਂ ਬਣਵਾਈਏ ਕਿ ਇੱਥੇ ਕਿਹੜੇ ਸਟੈਪ ਲੈਣੇ ਪੈਣੇ ਆ ਜਿਹਦੇ ਨਾਲ ਇਹਦਾ ਪੱਕੇ ਤੌਰ ਤੇ ਹੱਲ ਹੋ ਜੇ। ਕਿਉਂਕਿ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਵੀ ਸੀਵਰੇਜ ਦੀ ਪ੍ਰੋਬਲਮ ਹੈ, ਉੱਥੇ ਸ਼ਹਿਰ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਵੀ ਆਪ ਨਾਲ ਹੋ ਕੇ ਆਪਣੇ ਸੁਝਾਅ ਦੇ ਕੇ ਕਿ ਕਿਵੇਂ ਹੱਲ ਨਿਕਲ ਸਕਦਾ ਉਹ ਦਿਓ। ਪੈਸੇ ਦੀ ਕੋਈ ਕਮੀ ਨਹੀਂ ਹੈ, ਸਰਕਾਰ ਵੱਲੋਂ ਹਰ ਚੀਜ਼ ਦਾ ਹੱਲ ਕਰਾ ਕੇ ਦੇਵਾਂਗੇ। ਪਰ ਮੈਂ ਸ਼ਹਿਰ ਵਾਸੀਆਂ ਨੂੰ ਬਾਰ-ਬਾਰ ਜੈਲ ਸਿੰਘ ਨਗਰ ਵਾਲਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪ ਅਧਿਕਾਰੀਆਂ ਦੇ ਨਾਲ ਖੜ ਕੇ ਇਹਦਾ ਪੱਕੇ ਹੱਲ ਦੇ ਲਈ ਵੀ ਐਸਟੀਮੇਟ ਬਣਵਾਓ। ਅੱਜ ਜਿਹੜੇ ਮੁਲਾਜ਼ਮਾਂ, ਜਿਹੜੇ ਅਧਿਕਾਰੀਆਂ ਦੀ ਲਾਪਰਵਾਹੀ ਕਰਕੇ ਇਹ 2 ਦਿਨ ਤੋਂ ਪਾਣੀ ਖੜਾ, ਜਿਹੜੇ ਕੋਈ ਕਾਰਵਾਈ ਕਰਨ ਨਹੀਂ ਆਏ, ਉਹਨਾਂ ਦੇ ਖਿਲਾਫ ਜਿਹੜੀ ਉਹ ਕਾਰਵਾਈ ਹੋਏਗੀ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।